ਇਹਨੂੰ ਦੇ ਦਿਓ, ਇਹਨੂੰ। ਉਹ ਬੇਟਾ ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਪਤਾ ਹੈ ਕੋਈ ਗੱਲ ਕੋਈ ਗੱਲ ਨਹੀਂ ਹੈ, ਸਫਾਈ ਦੀ ਕੋਈ ਜ਼ਰੂਰਤ ਹੀ ਨਹੀਂ ਹੈ। ਬੱਚੇ ਰੁਕੋ, ਇੱਥੇ ਇੱਥੇ ਇੱਥੇ।
ਕੋਈ ਨਹੀਂ, ਜੇ ਕੋਈ ਡਬਲ ਹੈ ਕੋਈ ਗੱਲ ਨਹੀਂ ਜੀ।
Double double.
आपको सबको पैसा मिला? आपको पैसा मिला सबको?
ਮਿਲ ਗਿਆ।
ਮਿਲ ਗਿਆ।
ਆਓ ਜੀ, ਆਓ, ਆਓ, ਇਹਨਾਂ ਨੂੰ ਝੂਟੇ।
ਆ ਜਾਓ, ਆ ਜਾਓ।
ਉੱਥੇ ਖਾ ਸਮਾਨ ਵੀ ਲੈਂਦੇ ਆ। ਹੋਰ ਜੀ, ਕੀ ਹਾਲ ਹੈ?
ਆ ਮਾੜੀ ਵਾਈਟ ਦੇ ਜੋ ਦਮਨ।
ਕੀ ਦੇਵਾਂ?
ਵਾਈਟ ਦੇ ਜੋ ਮਾੜੀ ਜਿਹੀ ਆਪਣੀ ਮਾਈਕ।
ਅੱਛਾ।
ਤੇਰਾ ਖਾਣਾ ਲੱਗ ਗਿਆ ਯਾਰ। ਆ ਜਾ, ਆ ਜਾ।
ਗੇੜੇ ਮਾਰਦਾ।
ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜੀਆਂ ਗੱਲਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ, ਮੇਰੇ ਪਿੰਡ ਦੇ ਗੇੜੇ ਮਾਰਦਾ। ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਕੇ ਮੇਰੀ ਕਾਲੀ ਐਕਟਿਵਾ। ਕਹਿੰਦਾ ਕੁੜਤੀ ਤੇਰੀ ਤੇ ਮੈਨੂੰ ਲਟਕਣ ਪੱਟ ਕੇ, ਦੂਜਾ ਜੱਟ ਦਾ ਕੋਬਰਾ ਗਿਰਦਾ ਨੀ, ਮੇਰੇ ਪਿੰਡ ਦੇ ਗੇੜੇ ਮਾਰਦਾ। ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜੀਆਂ ਦਿਨਾਂ ਤੋਂ, ਉਹ ਵੀ ਦੇਖਦਾ ਚਿਰਦਾ ਨੀ।
ਇਹ ਤਾਂ ਗਰਮੀ ਸੀ।
ਆ ਛੇ ਬੰਦੇ ਆਣ ਜੇ ਹੁਣ ਬਾਕੀ ਸਾਰੇ ਫੜ ਦਿਓ।
अरे बहरिया कहाँ जा रही?
ਮੈਂ ਅਨਿਲ ਗੋਇਲ, ਸਪੈਸ਼ਲ ਓਲੰਪਿਕ ਭਾਰਤ ਪੰਜਾਬ ਵੱਲੋਂ ਅੱਜ ਵਰਲਡ ਡਿਸੇਬਿਲਟੀ ਡੇ ਹੈ, ਜਿਹੜਾ ਕਿ ਪੂਰਾ ਦੁਨੀਆ 'ਚ ਮਨਾਇਆ ਜਾਂਦਾ ਥਰਡ ਦਸੰਬਰ ਨੂੰ ਹਰ ਸਾਲ। ਉਸ ਸਿਲਸਿਲੇ 'ਚ ਅੱਜ ਅਸੀਂ ਲੁਧਿਆਣਾ ਦੇ ਚੌਦਾਂ ਸਕੂਲਾਂ ਤੋਂ ਕਰੀਬ ਤਿੰਨ ਸੌ ਬੱਚੇ ਲੈ ਕੇ ਅੱਜ ਰੱਖ ਬਾਗ ਪੰਛੀ ਸੇਵਾ ਸਮਿਤੀ ਦੇ ਪ੍ਰਾਂਗਣ 'ਚ ਆਏ ਹੈਗੇ, ਜਿਹਦੇ 'ਚ ਸਾਡੇ ਮੁੱਖ ਮਹਿਮਾਨ ਅੱਜ ਦੇ ਡੀਸੀ ਸਾਹਿਬ ਸੀਗੇ ਤੇ ਡੀਐਸਐਸਓ ਸਾਹਿਬ ਟਿਵਾਣਾ ਜੀ ਸੀਗੇ। ਉਹ ਆਏ ਆ ਟਾਈਮ ਸਿਰ ਤੇ ਉਹਨਾਂ ਨੇ ਆ ਕੇ ਬੱਚਿਆਂ ਨਾਲ ਬਹੁਤ ਇੰਜੋਇਮੈਂਟ ਕੀਤਾ ਹੈ ਤੇ ਆਸ਼ੀਰਵਾਦ ਦਿੱਤਾ ਹੈ। ਤੇ ਜਿਹਦੇ 'ਚ ਅੱਜ ਅ, ਬੱਚਿਆਂ ਨੇ ਆਪਣੀ ਆਰਟ ਵੀ ਸਭ ਨੂੰ ਦਿਖਾਇਆ ਹੈਗਾ ਹੈ, ਚਾਹੇ ਉਹ ਸਿੰਗਿੰਗ ਹੋਵੇ, ਚਾਹੇ ਕੁਝ ਬੋਲਣਾ ਹੋਵੇ। ਤੇ ਪੰਛੀ ਸੇਵਾ ਸਮਿਤੀ ਵੱਲੋਂ ਅੱਜ ਜਿਹੜਾ ਖਾਣ ਪੀਣ ਦਾ ਅਰੇਂਜਮੈਂਟ ਸੀ, ਬਹੁਤ ਹੀ ਅੱਛਾ ਸੀ। ਸਾਰੇ ਬੱਚਿਆਂ ਨੇ ਬੜੀ ਅੱਛੀ ਤਰ੍ਹਾਂ ਖੁਸ਼ੀ ਨਾਲ ਖਾਣਾ ਖਾਧਾ ਹੈ ਤੇ ਸਭ ਨੇ ਇੰਜੋਏ ਕੀਤਾ ਹੈ, ਜਿਹਦੇ 'ਚ ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਸ਼ੁਕਰੀਆ। ਹਾਂਜੀ ਸਰ।
ਅੱਜ ਪੰਛੀ ਸੇਵਾ ਸੰਸਥਾ ਵੱਲੋਂ ਅੱਜ ਜਿਹੜਾ ਬੱਚਿਆਂ ਦਾ ਪ੍ਰੋਗਰਾਮ ਕੀਤਾ ਗਿਆ, ਜਿਹੜੇ ਬੱਚੇ ਅਪਾਹਿਜ ਜਾਂ ਕਈ ਮਨ ਦੀਆਂ ਅ, ਦਿਮਾਗੀ ਤੌਰ ਤੋਂ ਅਸੰਤੁਲਿਤ ਨੇ ਤੇ ਉਹਨਾਂ ਦੇ ਦਿਮਾਗ ਨੂੰ ਦੇਖਦਿਆਂ ਸਾਰੀਆਂ ਚੀਜ਼ਾਂ ਉਹਨਾਂ ਨੂੰ ਅ, ਆਪਣੇ ਵੱਲੋਂ ਉਹਨਾਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਸਾਨੂੰ ਸ- ਬਹੁਤ ਸੰਸਥਾਵਾਂ ਨੇ ਸਾਥ ਵੀ ਦਿੱਤਾ, ਲੇਕਿਨ ਪੰਛੀ ਸੇਵਾ ਸੰਸਥਾ ਦਾ ਬਹੁਤ ਵੱਡਾ ਸਾਥ ਹੈ, ਜਿਨ੍ਹਾਂ ਨੇ ਸਾਰਾ ਕੁਝ ਕੀਤਾ। ਲੇਕਿਨ ਇਹਨਾਂ ਦੇ ਦੇਖ ਕੇ ਸਭ ਦੇ ਮਨ ਨੂੰ ਬਹੁਤ ਖੁਸ਼ੀ ਹੋਈ ਕਿ ਬੱਚੇ ਵੀ ਬਹੁਤ ਖੁਸ਼ ਹੋਏ। ਡੀਸੀ ਸਾਹਿਬ ਆਏ, ਉਹਨਾਂ ਨੇ ਵੀ ਉਹਨਾਂ ਦੇ ਬਾਰੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਬਾਕੀ ਹਰਕੇਸ਼ ਐਲ ਸੀ ਪੀ ਡੀ ਏ ਦੇ ਗਰੁੱਪ ਨੇ ਵੀ ਬਹੁਤ ਹੈਲਪ ਕੀਤੀ, ਉਹਨਾਂ ਦੇ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
L C P D ਦਾ ਵੀ ਗਰੁੱਪ ਨੇ ਵੀ।
ਹਰਕੇਸ਼ ਮਿੱਤਲ ਜੀ, ਅਮਿਤ ਗੋਇਲ ਜੀ, ਅ, ਪ੍ਰਦੀਪ ਅਗਰਵਾਲ ਜੀ ਤੇ ਸਾਡੇ ਵੱਲੋਂ ਸਭ ਬੱਚਿਆਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਆਸ਼ੀਰਵਾਦ। ਪਰਮਾਤਮਾ ਕਰੇ ਇਹਨਾਂ ਦੀ ਸਿਹਤ ਬਹੁਤ ਅੱਛੀ ਰਹੇ। ਧੰਨਵਾਦ।
ਅੱਜ International Day of Persons with Disability ਮਨਾਇਆ ਜਾ ਰਿਹਾ ਹੈ ਤਿੰਨ ਦਸੰਬਰ ਨੂੰ, ਜਿਹਦੇ ਕਰਕੇ ਅਸੀਂ ਰੱਖ ਬਾਗ ਆਏ ਹਾਂ। ਇੱਥੇ ਬਹੁਤ ਸਾਰੇ ਐਨਜੀਓਜ਼ ਇਕੱਠੇ ਹੋਏ ਨੇ ਔਰ ਸਾਡੇ ਨਾਲ ਪੰਛੀ ਸੇਵਾ ਸਮਿਤੀ ਵਾਲੇ ਵੀ ਸਾਡੇ ਨਾਲ ਜੁੜੇ ਨੇ ਔਰ ਅ, ਉਹਨਾਂ ਦੀ ਮਦਦ ਦੇ ਨਾਲ ਅਸੀਂ ਇਸ ਸੈਲੀਬ੍ਰੇਸ਼ਨ ਨੂੰ ਅੱਜ ਕਰ ਰਹੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮਸਤੀ ਹੈ, ਮੌਜ ਹੈ, ਗਾਣੇ ਹਨ, ਮਿਊਜ਼ਿਕ ਹੈ ਔਰ ਖਾਣਾ ਪੀਣਾ ਵੀ ਹੈ। ਪਰ ਲੇਕਿਨ ਔਰ ਡਿਪਟੀ ਕਮਿਸ਼ਨਰ ਮਿਸਟਰ ਹਿਮਾਂਸ਼ੂ ਜੈਨ ਇੱਥੇ ਆਏ ਸੀਗੇ, ਚੀਫ ਗੈਸਟ ਸੀਗੇ ਇਸ ਫੰਕਸ਼ਨ ਦੇ। ਉਹਨਾਂ ਦੇ ਨਾਲ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ ਟਿਵਾਣਾ ਜੀ ਵੀ ਉਹਨਾਂ ਦੇ ਨਾਲ ਸੀ। ਸੋ ਅ- ਸਾਨੂੰ ਅਸੀਂ ਜੋ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੀ ਦੁਨੀਆ ਨੂੰ, ਉਹ ਇਹ ਕਿ ਵਿਚਾਰਾਪਨ ਵਾਲਾ ਕੰਮ ਨਾ ਜਿਹੜਾ ਹੈ ਉਹ ਡਿਸੇਬਿਲਿਟੀ ਤੋਂ ਡਿਸੋਸੀਏਟ ਕੀਤਾ ਜਾਏ, ਵੱਖਰਾ ਕੀਤਾ ਜਾਏ ਔਰ ਲੋਕਾਂ ਦੀ ਪਹਿਚਾਣ ਕੀਤੀ ਜਾਏ ਕਿ ਉਹ ਕੀ ਕਰ ਸਕਦੇ ਨੇ। ਕੋਈ ਇਨਸਾਨ ਚੱਲ ਫਿਰ ਨਹੀਂ ਸਕਦਾ, ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਲੇਕਿਨ ਉਹਦੇ ਅੰਦਰ ਦੀ ਸ਼ਕਤੀ ਪਹਿਚਾਣਨਾ ਇਹੀ ਦੁਨੀਆ ਨੇ ਹੁਣ ਕਰਨਾ ਹੈ ਔਰ ਇਹਨਾਂ ਨੂੰ ਮੌਕਾ ਦੇਣਾ ਹੈ ਪੜ੍ਹਾਈ ਵਾਸਤੇ, ਕਿੱਤਾ ਸਿੱਖਣ ਵਾਸਤੇ ਔਰ ਜ਼ਿੰਦਗੀ ਨਿਭਾਉਣ ਵਾਸਤੇ, ਸਮਾਜ ਵਿੱਚ ਜਗ੍ਹਾ ਬਣਾਉਣ ਵਾਸਤੇ।
ਅਸ਼ੋਕ ਅਰੋੜਾ, ਸਪੈਸ਼ਲ ਓਲੰਪਿਕ ਭਾਰਤ ਪੰਜਾਬ ਵੱਲੋਂ ਅੱਜ ਦੇ ਦਿਨ ਸਾਰਿਆਂ ਨੂੰ ਮੁਬਾਰਕ ਦਿੰਦਾ। ਇੱਥੇ ਸੇਵਾ ਪੰਛੀ ਸੇਵਾ ਸਮਿਤੀ ਵੱਲੋਂ, ਜਿਨ੍ਹਾਂ ਨੇ ਇਹਨਾਂ ਨੂੰ ਬੱਚਿਆਂ ਨੂੰ ਇੱਥੇ ਬੁਲਾ ਕੇ ਇੰਜੋਏ ਕਰਾਇਆ ਔਰ ਗੇਮਸ ਵਾਸਤੇ ਇੱਥੇ ਬੱਚਿਆਂ ਨੂੰ ਸਾਰਾ ਦਿਨ ਗੇਮਸ ਖਿਲਾਉਣਗੇ। ਤੇ ਮੈਂ ਸਾਰਿਆਂ ਦਾ ਇਹਨਾਂ ਇੱਥੇ ਇਕੱਠੇ ਹੋਣ ਦਾ, ਸਾਰੀਆਂ ਐਨਜੀਓਜ਼ ਦਾ ਔਰ ਉਹਨਾਂ ਦੇ ਨਾਲ ਜਿਹੜੇ ਕੋਚ ਆਏ ਆ, ਉਹ ਜਿਹੜੇ ਉਹਨਾਂ ਦੇ ਪੇਰੈਂਟਸ ਆਏ ਆ, ਸਭ ਦਾ thanks ਕਰਦਾ। Thank you.
ਜਿਹੜਾ ਇਵੈਂਟ ਕਰਵਾਇਆ ਜਾ ਰਿਹਾ ਅੱਜ, ਕੀ ਕਹਿਣਾ?
ਅੱਜ ਜਿਹੜਾ ਇੰਟਰਨੈਸ਼ਨਲ ਡਿਸਪੈਂਸਰੀ ਡੇ ਹੈ, ਇਹਦੇ ਵਿੱਚ ਅ, ਪੰਛੀ ਸੇਵਾ ਸੁਸਾਇਟੀ 'ਚ ਤਿੰਨ ਸੌ ਬੱਚੇ ਅੱਜ ਆਏ ਹੈ। ਅਸ਼ੋਕ ਥਾਪਰ ਜੀ, ਦਰਸ਼ਨਾ ਬੋਏਜਾ ਜੀ, ਸਾਡੇ ਲੁਧਿਆਣਾ ਕਲੀਮਾ ਡਿਸਟ੍ਰਿਕਟ ਐਸੋਸੀਏਸ਼ਨ ਦੀ ਤਰਫ ਤੋਂ ਸੁਸ਼ੀਲ ਖੁਰਾਨਾ ਜੀ, ਆਪਣਾ ਅਮਿਤ ਗੋਇਲ ਜੀ ਔਰ ਦੀਪਕ ਅਗਰਵਾਲ ਜੀ, ਸਾਰੇ ਆਏ ਹੈ ਔਰ ਸਾਰਿਆਂ ਨੇ ਮਿਲ ਕੇ ਇਹਨਾਂ ਬੱਚਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਆਨੰਦ ਮਨਾਇਆ। ਸਭ ਨੇ ਭੰਗੜੇ ਪਾਏ, ਸਭ ਨੂੰ ਖਾਣ ਪੀਣ ਨੂੰ ਪੂਰਾ ਦਿੱਤਾ ਗਿਆ ਔਰ ਇਹਨਾਂ ਨੂੰ ਗੇਮਾਂ ਖਿਲਾਈ ਗਈਆਂ, ਟ੍ਰੇਨ ਦੇ ਵਿੱਚ ਘੁਮਾਇਆ ਜਾ ਰਿਹਾ ਕਿ ਤਾਂ ਕਿ ਇਹ ਬੱਚੇ ਜਿਹੜੇ ਕਿ ਪਰਮਾਤਮਾ ਦੀ ਇਹ ਅੰਗ ਨੇ, ਸਾਡੇ ਇੱਕ ਸਮਾਜ ਦੇ ਇੱਕ ਬਹੁਤ ਅੱਛੇ ਅੰਗ ਨੇ, ਜਿਨ੍ਹਾਂ ਦੀ ਕੁਝ ਕਮੀਆਂ ਦੇ ਕਾਰਨ ਅੱਜ ਅਸੀਂ ਇਹਨਾਂ ਨੂੰ ਆਪਣੀ ਖੁਸ਼ੀਆਂ ਦੇ ਕੇ, ਇਹਨਾਂ ਨਾਲ ਖੁਸ਼ੀਆਂ ਮਨਾ ਕੇ ਇੱਕ ਸਮਾਜ ਦੇ ਵਿੱਚ ਇੱਕ ਅੱਛਾ ਮੈਸੇਜ ਦੇਣਾ ਚਾਹੁੰਦੇ ਹਾਂ। ਸਾਰਿਆਂ ਨੂੰ ਇਹਨਾਂ ਨਾਲ ਰਲ ਮਿਲ ਕੇ ਇਸੇ ਤਰ੍ਹਾਂ ਇਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਕੋਈ ਇਹ ਨਾ ਲੱਗੇ ਕਿ ਅਸੀਂ ਸਮਾਜ ਤੋਂ ਅਲੱਗ ਹਾਂ। ਔਰ ਇਹਨਾਂ ਬੱਚਿਆਂ ਦੀ ਇੰਨੀ ਐਕਟੀਵਿਟੀ ਦੇਖੀ ਹੈ, ਗਾਣੇ ਗਾਏ ਇਹਨਾਂ ਨੇ, ਡਾਂਸ ਕੀਤੇ ਔਰ ਬਹੁਤ ਹੀ ਆਨੰਦ ਆਇਆ। ਡੀ ਸਾਹਿਬ ਆਏ, ਡਿਪਟੀ ਕਮਿਸ਼ਨਰ ਲੁਧਿਆਣਾ, ਉਹ ਵੀ ਆ ਕੇ ਬੱਚਿਆਂ ਨੂੰ ਇਨਾਮ ਵੀ ਦੇ ਕੇ ਬੱਚਿਆਂ ਨੂੰ ਆਸ਼ੀਰਵਾਦ ਵੀ ਦਿੱਤਾ। ਅਸੀਂ ਉਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ। ਧੰਨਵਾਦ।
ਹਾਂਜੀ ਸਰ, ਜੋ ਇਵੈਂਟ ਹੋ ਰਿਹਾ ਅੱਜ, ਇਹਦੇ ਵਿੱਚ ਤੁਸੀਂ ਵੀ ਨਾਲ ਸ਼ਾਮਲ ਹੋ।
ਅ, ਨਮਸਕਾਰ ਜੀ। ਅੱਜ ਵਰਲਡ ਡਿਸੇਬਿਲਿਟੀ ਡੇ ਹੈ, ਥਰਡ ਦਸੰਬਰ ਐਵਰੀ ਸਾਲ ਮਨਾਇਆ ਜਾਂਦਾ ਹੈ। ਅੱਜ ਇੱਥੇ ਰੱਖ ਬਾਗ 'ਚ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਹੈ। ਸੋ ਅੱਜ ਲੁਧਿਆਣਾ ਹਰ ਸਾਲ ਅਸੀਂ ਸਾਰੇ ਐਨਜੀਓ ਮਿਲ ਕੇ ਮਨਾਉਂਦੇ ਆ। ਚੌਦਾਂ ਐਨਜੀਓ ਦੇ ਤਿੰਨ ਸੌ ਬੱਚੇ ਇੱਥੇ ਇਕੱਠੇ ਹੋਏ ਆ।
ਸਾਰਿਆਂ ਔਰ ਨਾਲ ਪੰਛੀ ਸੇਵਾ ਸੁਸਾਇਟੀ ਨੇ ਸਾਰਾ ਆਰਗੇਨਾਈਜ਼ ਕੀਤਾ ਹੈ। ਅਸੀਂ ਡੀਸੀ ਸਾਹਿਬ ਨੂੰ ਇਨਵਾਈਟ ਕੀਤਾ ਸੀਗਾ ਐਜ਼ ਅ ਚੀਫ ਗੈਸਟ, ਉਹ ਆਏ, ਟਾਈਮ ਸੇ ਆਏ। ਸਾਰੇ ਬੱਚੇ ਦਾ ਬਹੁਤ ਇੰਜੋਏ ਕੀਤਾ ਵੀ ਬੱਚੇ ਝੂਲੇ ਵੀ ਲੈ ਰਹੇ ਹੈ, ਡਾਂਸ ਵੀ ਕਰ ਰਹੇ ਹੈ, ਸਾਰਾ ਕੁਝ ਚੱਲ ਰਿਹਾ। ਔਰ ਇਹ ਸਾਰਾ ਅੰਡਰ ਹੁੰਦਾ ਹੈ ਡਿਸਟ੍ਰਿਕਟ ਸਪੈਸ਼ਲ ਓਲੰਪਿਕ ਐਸੋਸੀਏਸ਼ਨ ਲੁਧਿਆਣਾ ਦਾ, ਜਿਹਦਾ ਚੇਅਰਮੈਨ ਹਮਾਰੇ ਅਸ਼ੋਕ ਅਰੋੜਾ ਜੀ ਹੈਗੇ ਨਾਲ ਔਰ ਪ੍ਰੈਜ਼ੀਡੈਂਟ ਹੈਗੇ ਅਨਿਲ ਗੋਇਲ ਜੀ। ਇਹ ਦੋਨੋਂ ਦੇ ਅੰਡਰ ਇਹ ਸਾਰਾ ਗੇਮ ਹੁੰਦਾ ਹੈ ਔਰ ਸਾਰੀ ਆਰਗੇਨਾਈਜ਼ ਹੁੰਦੀ ਹੈ। ਹਰ ਸਾਲ ਸਾਰੇ ਬੱਚੇ ਇਕੱਠੇ ਹੁੰਦੇ ਆ। ਹਰ ਸਾਲ ਅਸੀਂ ਸਪੈਸ਼ਲ ਓਲੰਪਿਕ ਪੰਜਾਬ ਦਾ ਸਟੇਟ ਲੈਵਲ ਦਾ ਗੇਮਸ ਕਰਵਾਉਂਦੇ ਹਾਂ। ਇਸ ਸਾਲ ਇਹ ਗੇਮ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਸੇ ਬਾਰਾਂ, ਤੇਰਾਂ, ਚੌਦਾਂ ਦਸੰਬਰ ਨੂੰ ਹੋ ਰਿਹਾ, ਜਿਹਦੇ ਵਿੱਚ ਪੂਰੇ ਪੰਜਾਬ ਸੇ ਹਜ਼ਾਰ ਬੱਚੇ ਇਕੱਠੇ ਹੋ ਰਹੇ ਹੈ ਔਰ ਹਜ਼ਾਰ ਬੱਚੇ ਉੱਥੇ ਗੇਮ ਕਰੇਂਗੇ। ਸਾਰਾ ਕੁਝ ਆਰਗੇਨਾਈਜ਼ ਕੀਤਾ ਹੋਇਆ ਹੈ। ਐਲਪੀਯੂ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰਿਆਂ ਨੂੰ ਇਹ ਕਰਦੇ ਕਿ ਸਾਰੇ ਅ, ਉੱਥੇ ਆਏ, ਬੱਚਿਆਂ ਦਾ ਦੇਖੇ, ਪਰਫਾਰਮੈਂਸ ਦੇਖੇ, ਬੱਚਿਆਂ ਦੇ ਟੈਲੈਂਟ ਦੇਖੇ ਕਿ ਕਿਸ ਤਰ੍ਹਾਂ ਸੇ ਬੱਚੇ ਸਾਰੇ ਆਰਗੇਨਾਈਜ਼ ਕਰਦੇ ਹੈ, ਕਿ ਕਿਸ ਤਰ੍ਹਾਂ ਸੇ ਗੇਮ ਖੇਲਦੇ ਹੈ ਬੱਚੇ। ਇਹ ਬੱਚੇ ਨੈਸ਼ਨਲ ਗੇਮਸ ਵੀ ਚੱਲ ਰਿਹਾ, ਨੈਸ਼ਨਲ ਚੈਂਪੀਅਨਸ਼ਿਪ ਚੱਲ ਰਿਹਾ ਬੱਚਿਆਂ ਦਾ। ਹੁਣ ਵੱਖ-ਵੱਖ ਜਗ੍ਹਾ ਹੈ, ਕੋਈ ਮੁੰਬਈ ਜਾ ਰਿਹਾ, ਕਈ ਗੁਜਰਾਤ ਜਾ ਰਹੇ, ਗੋਆ ਜਾ ਰਹੇ, ਗੁ- ਅ, ਮੱਧ ਪ੍ਰਦੇਸ਼ ਜਾ ਰਹੇ, ਕੋਲਕਾਤਾ ਜਾ ਰਹੇ, ਗੁਹਾਟੀ ਜਾ ਰਹੇ। ਇਹ ਸਾਰੇ ਕਰਕੇ ਵਰਲਡ ਸਮਰ ਗੇਮ ਦੋ ਹਜ਼ਾਰ ਸਤਾਈ ਤੇ ਯੂ ਐਸ ਏ ਤੇ ਹੋਣਾ ਹੈ, ਜਿਹਦੇ ਵਾਸਤੇ ਤਿਆਰੀਆਂ ਚੱਲ ਰਹੀ ਹੈ। ਪੂਰੇ ਇੰਡੀਆ ਤੇ ਟੀਮ ਜਾਊਗੀ। ਟੋਟਲ ਵਰਲਡ ਤੇ ਇੱਕ ਸੌ ਅਠਾਨਵੇਂ ਕੰਟਰੀ ਖੇਲਦੀ ਹੈ, ਜਿਹਦੇ ਵਿੱਚ ਇੰਡੀਆ ਸੇ ਵੀ ਇੱਕ ਟੀਮ ਜਾ ਰਹੀ ਹੈ ਜੋ ਕਿ ਉੱਥੇ ਜਾ ਕੇ ਪਲੇ ਕਰੇਗੀ। ਲਾਸਟ ਟਾਈਮ ਦਾ ਆਪਣਾ ਇਹ ਰਿਕਾਰਡ ਰਿਹਾ ਹੈ, ਅ, ਦੋ ਹਜ਼ਾਰ ਪੱਚੀ ਇਸੀ ਜਨਵਰੀ ਤੇ ਬੱਚੇ ਵਿੰਟਰ ਗੇਮ ਖੇਲ ਕੇ ਆਏ ਸੀਗੇ। ਉਹਦੇ ਵਿੱਚ ਅ, ਪੂਰੇ ਵਰਲਡ ਤੇ ਥਰਡ ਨੰਬਰ ਤੇ ਇੰਡੀਆ ਦਾ ਟੀਮ ਆਇਆ ਸੀਗਾ। ਤਾਂ ਅਸੀਂ ਇਸ ਵਾਰ ਵੀ ਚਾਹੁੰਦੇ ਹਾਂ ਕਿ ਇਸ ਵਾਰ ਇੰਡੀਆ ਦਾ ਟੀਮ ਜੋ ਜਾ ਰਿਹਾ, ਜਿਹਦੇ ਆਪਣੇ ਪੰਜਾਬ ਦੇ ਵੀ ਬੱਚੇ ਹੈਗੇ, ਬੱਚੇ ਕੁਝ ਨਾ ਕੁਝ ਲੈ ਕੇ ਆਏਂਗੇ। ਧੰਨਵਾਦ ਜੀ।